ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਆਹ ਸਟੇਡੀਅਮ ਪਹਿਲਾਂ ਤਾਂ ਪੱਧਰਾ ਕੀਤਾ, ਦਸ ਦਿਨ ਹੋ ਗਏ ਇੱਥੇ ਮੱਥਾ ਮਾਰਦਿਆਂ ਨੂੰ। ਜਿਹੜਾ ਥਾਂ ਉੱਚਾ ਤੀ, ਉਧਰ ਡੰਗਰਾਂ ਵਾਲਾ ਹਸਪਤਾਲ ਬਣਨਾ ਤੀ, ਇੱਕ ਬੰਦੇ ਵਾਲਾ ਹਸਪਤਾਲ ਵੱਡਾ ਬਣਨਾ ਤੀ, ਉਹਦੇ ਖਾਤਰ ਇੱਥੋਂ ਪੰਜਾਹ ਸੱਠ ਕੁ ਟਰਾਲੀਆਂ ਚੱਕੀਆਂ ਨੇ ਹਜੇ। ਜਿੱਦੇ ਦੀ ਮੈਂ ਮਿੱਟੀ ਦੀ ਟਰਾਲੀ ਲਿਜਾਣ ਲੱਗਿਆ ਉਹ ਹਸਪਤਾਲ ਖਾਤਰ, ਉਦੋਂ ਦਾ ਉਰੇ ਕਲੇਸ਼ ਹੈ। ਠੀਕ ਹੈ, ਸਾਰੇ ਬੰਦੇ ਉਰੇ ਗਵਾਹ ਨੇ। ਅੱਜ ਫੇਰ ਮੇਰਾ ਕੰਮ ਰੋਕਤਾ ਉਰੇ। ਠੀਕ ਹੈ, ਇਦੋਂ ਬਾਅਦ ਬਾਈ ਮੈਂ ਇੱਥੋਂ ਸਟੇਡੀਅਮ ਚੱਕ ਕੇ ਮੈਂ ਉਧਰ ਜਿਹੜਾ ਪੰਚਾਇਤੀ ਤੱਕ ਚਾਰ ਕਿੱਲੇ ਪਏ ਨੇ ਉੱਥੇ ਬਣਾਉਣਾ ਬਾਈ। ਉਧਰਲੇ ਪਾਸੇ ਨੂੰ ਮੇਰੀ ਬੇਨਤੀ ਹੈ ਵੀ ਜੇ ਮੈਂ ਇੱਥੇ ਕੰਮ ਰੋਕਤਾ, ਉੱਥੇ ਮੇਰੇ ਕੰਮ 'ਚ ਰੁਕਾਵਟ ਨਾ ਬਣਿਓ। ਬਾਕੀ ਚਾਹੇ ਮੈਨੂੰ ਮਿੱਟੀ ਬਾਹਰੋਂ ਲਿਆਉਣੀ ਪੈ ਜੇ, ਪਿੰਡ ਨਾਲ ਮੇਰਾ ਇੰਨਾ ਵਾਅਦਾ, ਜਿਹੜੇ ਜਿਹੜੇ ਕੰਮ ਆਏ ਹੋਏ ਨੇ ਚਾਹੇ ਪੱਲਿਓਂ ਕਰਨੇ ਪੈ ਜਾਣ, ਸਾਰੇ ਕੰਮ ਹੋਣਗੇ। ਇੱਥੋਂ ਮਿੱਟੀ ਦੀ ਟਰਾਲੀ ਜ਼ਿੰਦਗੀ ਭਰ ਨਹੀਂ ਚੱਕਦੇ। ਜਿੰਨਾ ਕੰਮ ਹੋਊ ਮੈਂ ਉਧਰ ਹੀ ਕਰ ਲੂੰ, ਕੋਈ ਨਹੀਂ ਰੋਕਦਾ ਮੇਰਾ ਪਾਸਾ ਮੈਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ
ਤੁਸੀਂ ਆ ਸਾਰੇ ਜਾਣੇ ਕਹੋ ਵੀ ਰੋਕਿਆ ਕੰਮ। ਹਾਂ, ਰੋਕਿਆ ਮੈਂਬਰ ਸਾਹਿਬ ਕੰਮ। ਹਾਂ, ਉਰੇ ਕੰਮ ਰੋਕਿਆ ਗਿਆ ਕਿ ਪੰਜ ਚਾਰ ਜਣਿਆਂ ਨੇ ਰੋਕਤਾ ਕਿ ਕੰਮ ਵੀ ਹਾਂ ਇੱਥੇ ਕੰਮ ਨਾ। ਟਰਾਲੀਆਂ ਖੜੀਆਂ ਨੇ ਤੁਹਾਡੇ ਸਾਹਮਣੇ, ਆਹ ਟਰਾਲੀਆਂ ਖੜੀਆਂ ਨੇ, ਇਹਨਾਂ ਨੇ ਮਤਲਬ ਕਿਰਾਏ ਤੇ ਲਾਈਆਂ ਹੋਈਆਂ ਨੇ ਪੰਚਾਇਤ ਨੇ।
ਅੱਜ ਬਾਈ ਦਸ ਦਿਨ ਹੋ ਗਏ ਟਰੱਕ ਕਿਰਾਏ ਤੇ ਕੰਮ ਚੱਲਦੇ ਨੂੰ। ਪਹਿਲਾਂ ਸਟੇਡੀਅਮ ਪੱਧਰਾ ਕੀਤਾ ਬਾਈ ਸਾਰਾ, ਜਦੋਂ ਪੱਧਰਾ ਕਰਕੇ ਇੰਨ ਮਿੱਟੀ ਉਰੇ ਵੱਧ ਗਈ ਵੀ ਆਹ ਆਹ ਮਿੱਟੀ ਇੱਧਰ ਆਓ, ਆਹ ਜਦੋਂ ਮਿੱਟੀ ਉੱਚੀ ਹੋ ਗਈ ਵੀ ਚੱਲ ਮਿੱਟੀ ਇੱਥੇ ਵੱਧ, ਉਧਰ ਸਾਡਾ ਹਸਪੀਟਲ ਬਣਨੇ ਨੇ ਦੋ।
ਹਾਂ ਹਾਂ ਹਾਂ, ਠੀਕ ਹੈ,
ਠੀਕ ਹੈ, ਉਹ ਉਹਦੇ ਖਾਤਰ ਮਿੱਟੀ ਚੱਕਣ ਲੱਗ ਗਏ ਤੇ ਸਭ ਤੋਂ ਪਹਿਲਾਂ ਉਰੇ ਆ ਕੇ ਰੋਕਿਆ। ਇੱਕ ਟਰਾਲੀ ਲੈ ਕੇ ਆਦੀ ਮੈਂ ਸਭ ਤੋਂ ਪਹਿਲਾਂ, ਜਦੋਂ ਮੈਂ ਟਰਾਲੀ ਲੈ ਕੇ ਮੇਰਾ ਉਰੇ ਗੱਡੀ ਰੋਕੀ, ਕਹਿੰਦੇ ਤੈਨੂੰ ਸ਼ਰਮ ਨਹੀਂ ਆਉਂਦੀ ਉਧਰ ਪਾਸੇ ਟਰਾਲੀ ਲੈ ਕੇ ਜਾਂਦਾ।
ਠੀਕ ਹੈ। ਪੰਚਾਇਤੀ ਮੰਨ ਲਾ ਵੀ ਮਿੱਟੀ ਹੈ ਇਹ, ਪੰਚਾਇਤੀ ਟੱਕ ਦੀ ਮਿੱਟੀ ਹੈ, ਪੰਚਾਇਤੀ ਥਾਂ 'ਚ ਜਾ ਰਹੀ ਹੈ।
ਪੰਚਾਇਤੀ ਮਿੱਟੀ ਆ, ਪੰਚਾਇਤੀ ਥਾਂ 'ਚ ਹੀ ਲਿਆਉਂਦੇ ਅਸੀਂ, ਪਰ ਜਦੋਂ ਕੋਈ ਪਿੰਡ ਦਾ ਚੰਗਾ ਕੰਮ ਹੁੰਦਾ ਉਹਦੀ ਰੁਕਾਵਟ ਬਣਦੀ ਹੈ।
ਹਾਂ, ਠੀਕ ਹੈ, ਠੀਕ ਹੈ,
ਪਹਿਲਾਂ ਟੋਬੇ ਤੇ ਗਏ, ਟੋਬਾ ਰੁਕਾਵਟ ਬਣਿਆ, ਉੱਥੇ ਪਾਈਪਲਾਈਨ ਨਹੀਂ ਪਾਉਣ ਦਿੱਤੀ। ਹੁਣ ਉਰੇ ਸਟੇਡੀਅਮ ਬਣਾਉਣ ਲੱਗੇ, ਅੱਜ ਉਰੇ ਬੁਰਾ ਹਾਲ ਆ, ਕਹਿੰਦੇ ਉਧਰ ਮਿੱਟੀ ਨਹੀਂ ਲਿਆਣੀ।
ਬਸ ਠੀਕ ਹੈ, ਆਹੀ ਰੌਲਾ।
ਆਹੀ ਕਾਰਨ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ।
ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਦੇਖ ਲਓ ਜੀ ਤੁਸੀਂ, ਉਹ ਖੜੀ ਆ ਮਸ਼ੀਨ ਤੇ ਪੰਚਾਇਤੀ ਟੱਕ ਦੇ ਵਿੱਚ ਉਰੋਂ ਮਿੱਟੀ ਚੱਕ ਕੇ ਜਿੱਥੇ ਜਿੱਥੇ ਹਸਪੀਟਲ ਬਣਨਾ ਸੀ, ਹਸਪਤਾਲ ਬਣਨਾ ਸੀ, ਜਾਂ ਮੰਨ ਲਾ ਵੀ ਉਰੇ ਸਟੇਡੀਅਮ ਸਹੀ ਹੋ ਰਿਹਾ ਸੀਗਾ, ਤੇ ਉਹ ਮੰਨ ਲਾ ਵੀ ਮਿੱਟੀ ਬੰਦ ਕਰਤੀ ਤੇ ਸਰਪੰਚ ਪੰਚਾਇਤ ਨੇ ਟਰੈਕਟਰ ਲਾਏ ਹੋਏ ਸੀਗੇ ਤੇ ਸਾਰਾ ਇਹਨਾਂ ਨੇ ਕੰਮ ਰੋਕਤਾ ਤੇ ਮੁੱਦਾ ਕੀ ਬਣਾਤਾ ਵੀ ਇਹ ਮਿੱਟੀ ਪਰਲੇ ਪਾਸੇ ਜਾ ਰਹੀ ਆ, ਵੀ ਤੂੰ ਉਧਰਲੇ ਪਾਸੇ ਮਿੱਟੀ ਨਾ ਲੈ ਕੇ ਜਾ, ਇਹ ਗੱਲ ਦਾ ਮੁੱਦਾ ਬਣਿਆ। ਤੇ ਬਾਕੀ ਸਿਰੇ ਤੁਸੀਂ ਦੱਸੋ ਵੀ ਇਹ ਸਹੀ ਕੀਤਾ ਜਾਂ ਗਲਤ ਕੀਤਾ। ਮੇਰੇ ਹਿਸਾਬ ਨਾਲ ਤਾਂ ਵੀ ਪੰਚਾਇਤ ਦਾ ਕੰਮ ਰੋਕਣਾ ਨਹੀਂ ਚਾਹੀਦਾ। ਪਹਿਲੀ ਵਾਰ ਸਾਡੇ ਹਸਪਤਾਲ ਬਣਨ ਜਾ ਰਿਹਾ ਤੇ ਸਟੇਡੀਅਮ ਬਣਨ ਜਾ ਰਿਹਾ ਬਹੁਤ ਵੱਡਾ, ਵੀ ਇਹ ਕੰਮ ਰੋਕ ਕੇ ਮਤਲਬ ਚੰਗਾ ਕੀਤਾ ਜਾਂ ਮਾੜਾ ਕੀਤਾ। ਤੇ ਹੁਣ ਸਰਪੰਚ ਸਾਹਿਬ ਤੇ ਹੋਰ ਸਾਰੀ ਪੰਚਾਇਤ ਨੇ ਮਤਾ ਪਾਇਆ ਵੀ ਇਹ ਸਟੇਡੀਅਮ ਦੂਜੀ ਸਾਈਡ ਬਣਾ ਦੇਣਾ ਜਿੱਥੇ ਨਹੀਂ ਬਣਨ ਦਿੰਦੇ। ਤੇ ਸਹੀ ਹੈ ਜਾਂ ਗਲਤ ਹੈ ਜਰੂਰ ਦੱਸਿਓ। ਤੇ ਆ ਸਾਰੇ ਵੀਰ ਭਾਈ ਖੜੇ ਨੇ, ਪੰਜ ਚਾਰ ਜਣਿਆਂ ਨੇ ਆ ਕੇ ਕੰਮ ਰੋਕਿਆ ਤੇ ਆਹ ਮਸ਼ੀਨ ਮੰਨ ਲਾ ਵੀ ਲੱਗੀ ਹੋਈ ਸੀ ਤੇ ਆਹ ਸਾਰੇ ਟਰੈਕਟਰ ਕਿਰਾਏ ਤੇ ਟਰਾਲੀਆਂ ਲਿਆਂਦੀਆਂ ਹੋਈਆਂ ਨੇਗੀਆਂ। ਤੇ ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦਿਓ। ਤੇ ਪੰਚਾਇਤ ਨੇ ਹੁਣ ਆਪਣਾ ਆਪਦਾ ਮਤਾ ਪਾਇਆ ਤੇ ਵੀ ਇਹ ਹੁਣ ਉਧਰਲੇ ਪਾਸੇ ਸਟੇਡੀਅਮ ਬਣ ਜਾਵੇ।